ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਸਾਡੀ ਬੀਬੀ ਨਾ ਉਹ ਸੰਦੀਪ ਕੌਰ ਹਰੇਕ ਦੀ ਵੀਡੀਓ ਬਣਾਉਂਦੀ ਆ ਜੇ ਕੋਈ ਕੋਈ ਨੁਕਸਾਨ ਕਰਦੇ ਮਾੜਾ ਮੋਟਾ। ਅੱਜ ਮਾਂ ਦੀ ਅੰਦਰੇ ਵੜ ਗਈ ਜਾ ਕੇ, ਮੈਂ ਕੱਢਦਾ ਉਹਨੂੰ ਬਾਹਰ ਵੀ ਤੈਂ ਨੁਕਸਾਨ ਕਰਿਆ, ਹੁਣ ਤੂੰ ਅੰਦਰ ਬਹਿ ਗਈ ਜਾ ਕੇ ਹੁਣ, ਹੈਂ? ਹੁਣ ਤੂੰ ਪਾਠ ਕਰਨ ਲੱਗ ਜਾ ਕਰਕੇ ਨੁਕਸਾਨ, ਹੈਂ? ਕਰਕੇ ਨੁਕਸਾਨ ਪਾਠ ਕਰਨ ਲੱਗ, ਸਾਰਾ ਜੰਗਲਾ ਪੱਟਿਆ ਉੱਪਰ ਤੂੰ।
ਨੁਕਸਾਨ ਨਹੀਂ ਕਰਿਆ, ਘਟੀਆ ਕੰਮ ਤੁਹਾਡੇ
ਆਹ ਦੇਖ ਲਾ।
ਨੁਕਸਾਨ ਕੀ ਜੀ, ਇਹਨੇ ਤਾਂ ਕੰਧਾਂ ਦੀਆਂ ਕੰਧਾਂ ਜਾਂਗਲੇ ਗੇਰ ਸਾਡੇ।
ਫਿਰ ਛੋਟਾ ਮੋਟਾ ਧਮਾਕਾ ਨਹੀਂ ਕਰਦੇ, ਜਿੱਦਾਂ ਕਰਦੇ ਆ ਵੱਡਾ ਹੀ ਕਰਦੇ ਆ।
ਮੈਂ ਧਮਾਕੇ ਤੋਂ ਨਾ ਮੈਂ ਦੇਖ ਲੈਤੀ ਵੀ ਉੱਪਰ ਬਰੂਦ ਜਾ ਰਿਹਾ, ਮੈਂ ਕਿਹਾ ਚੱਲ ਬਾਹਰ ਆ ਕੇ ਰੋਕ।
ਮੈਂ ਅੰਦਰ ਬੈਠਾ ਸੀ, ਖੜਕ ਮੈਨੂੰ ਪਹਿਲਾਂ ਐਂ ਹੋਇਆ, ਮੈਂ ਕਿਹਾ ਕਿਧਰ ਬੇਬੇ ਕੇ ਮੈਂ ਬੇਬੇ ਕੇ ਕੰਮ ਕਰ ਰਹੇ ਹੁਣ ਕੋਈ ਇੰਦਾ, ਮੈਂ ਇੰਨਾ ਖੜਕਾ ਇੱਧਰੋਂ ਕਿਵੇਂ ਆਇਆ ਇਹ?
ਸਾਡੇ ਕੋਠੇ ਤੇ ਗੋਲੇ ਕਿੱਥੋਂ ਡਿੱਗੇ?
ਖੜਕਾ ਬਹੁਤ ਹੈ, ਮੇਰੇ ਅੰਦਰ ਕਮਰੇ ਵੀ ਤੇੜਾਂ ਪਾਤੀਆਂ ਹੁਣ ਇਹ ਤਾਂ। ਜਿਹੜੇ ਹਿਸਾਬ ਨਾਲ। ਹੋ ਦੇਖ ਲੈ, ਤੇੜਾਂ ਦੇਖ ਉੱਪਰ।
ਹੋਰ।
ਹੋ ਦੇਖ ਲੈ, ਉਹ ਦੇਖ ਤੇੜ।
ਦੁਬਾਰਾ ਹੋ।
ਹਾਂ ਯਾਰ, ਉਹਨੂੰ ਲੈ ਰੰਗ ਦੁਬਾਰਾ ਕਰਾਉਣਾ ਪਊਗਾ, ਤੇੜ ਕਿੱਡੀ ਪਾ ਦੀ ਲੈ।
ਨਵੀਂ ਕੋਠੀ ਨਾ ਪਾ ਕੇ ਦੇਣਾ।
ਆਹ ਦੇਖ ਬਾਈ ਤੂੰ, ਸਬੂਤ ਆ ਸਾਡੇ ਕੋਲੇ। ਹੁਣ ਐ ਉਧਰ ਨਾ ਬੈਠ ਜਾ ਕੇ, ਸਬੂਤ ਆ ਸਾਡੇ ਕੋਲੇ, ਤੇੜਾਂ ਪਾਈਆਂ ਪਈਆਂ ਨੇ ਉਧਰ।
ਮਾੜੀ ਜਿਹੀ ਕੰਧ ਗਈ ਹੈ, ਲੱਛਣ ਦੇਖ ਲੈ, ਨਵੀਂ ਕੋਠੀ ਭਾਲਦੇ ਨੇ ਮੇਰੇ ਤੋਂ।
5 ਮਿੰਟ ਖਾਤਰ ਮੂਹਰੇ ਲੰਘ ਗਿਆ। ਮੈਂ ਚਾਹ ਪਾਉਣ ਲੱਗੀ ਬਸ, ਇਹਨੇ ਖੁਸ਼ਖਬਰੀ ਦੇਤੀ, ਕਹਿੰਦੀ ਆ ਜਾ, ਕਹਿੰਦੀ ਉੱਪਰ ਤਾਂ ਗਏ।
ਮਹਾਂ ਕਿੱਥੇ ਰੋਜ਼ ਰੋਜ਼ ਕਹੀ ਜਾਂਦੇ ਨੇ ਘਰ ਪਾਵਾਂ, ਘਰ ਪਾਵਾਂ, ਮੈਂ ਇਕੱਠੀ ਕੰਮ ਨਿਬੇੜ ਕੇ ਹੁਣ ਪਾ ਪਾਏ ਲਿਓ ਆਪਦਾ।
ਹਾਂ, ਬਸ ਤੁਹਾਨੂੰ ਦਿਖਾਉਣਾ ਹੀ ਹੁਣ ਇਹਨੇ ਕੀ ਭਾਦਰਕਾਰਾ ਕਰਿਆ ਇਹਨੇ। ਹੋਰ ਭਾਦਰਕਾਰੀ ਕਰਿਆ ਨੇ। ਨਾ, ਇਹਦਾ ਭਾਦਰਕਾਰਾ ਕਰਤਾ, ਭਾਦਰਕਾਰੀ ਨਹੀਂ। ਕੋਈ ਨਹੀਂ, ਕੋਈ ਨਹੀਂ, ਉਹ ਆ ਜਾਊਗਾ। ਇਹਦਾ ਵੱਡਾ ਭਾਦਰਕਾਰਾ ਕਰਿਆ ਮੈਡਮ ਨੇ ਅੱਜ। ਉਹ ਤੁਹਾਡਾ ਭਲਾ ਹੋ ਜੇ, ਬੱਲੇ, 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 ਬੱਲੇ।
ਇਹ ਕਿਹੜਾ ਪਤਾ ਵੀ ਕੀ।
ਹਜੇ ਕਹਿੰਦੀ ਉਹ ਚ ਨਹੀਂ ਹੈਗਾ, ਤੇ ਤਾਂ ਕਹਿੰਦੀ ਊਂ ਹੀ ਤੀ ਕਹਿੰਦੀ, ਦੇਖ ਲਾ। ਆਹ ਦੇਖ ਵੀ ਪੱਤੀ ਲਾ ਕੇ ਉਹਦੇ ਨਾਲ ਤਾਂ ਲਾਇਆ ਹੋਇਆ ਤੀ ਇਹ।
ਹੋਰ।
ਵੀ ਐਂਗਲ ਇਹਦੇ ਨਾਲ ਤਾਂ ਲਾਇਆ ਹੋਇਆ ਤੀ ਇਹਦੇ। ਆਹ ਦੇਖ, ਆਹ ਸਾਰਾ ਮਾਰਿਆ ਪੱਟ ਕੇ ਬੀਬੀ ਨੇ।
ਜਾਂਗਲਾ ਗਿਰ ਗਿਆ ਰੋਂ ਵੀ।
ਨਹੀਂ ਪੈਸੇ ਇੰਨੀ ਛੇਤੀ ਡਿੱਗਣਾ ਹੈ ਨਹੀਂ ਤੀ ਜੰਗਲਾ ਇਹ। ਇੱਟਾਂ ਬਹੁਤ ਉਹ ਤੀਆਂ, ਦੇਖ ਲੈ ਪੂਰੀ ਐ ਲੱਤ ਮਾਰ ਲੈ ਤੇ ਐ। ਹਾਂ, ਲੈ।
ਸੋ।
ਇੰਨੀ ਛੇਤੀ ਜਾਂਦਾ ਨਹੀਂ ਹੈਗਾ ਜੰਗਲਾ ਇਹ, ਜਿਵੇਂ ਇਹ ਵਜਨ ਜ਼ਿਆਦੇ ਹੋਇਆ ਤਾਂ ਗਿਆ ਜੰਗਲਾ ਇਹ।
ਹੋਰ।
ਊਂ ਜੰਗਲਾ ਥੋੜੀ ਜਾਂਦਾ ਤੀ ਇਹ।
ਮਨਜੀਤੀ ਬੇਬੇ ਦੀ।
ਉਹ ਦੋ ਦੋ ਲਾਈਆਂ ਹੋਈਆਂ ਨੇ ਫਿਰ ਵੀ, ਇੱਕ ਥੱਲੇ ਹਜੇ ਕਹਿੰਦੇ ਤਾਂ ਹੀ ਆ, ਦੇਖ ਲੈ, ਦੇਖੀ ਕਿੱਡੀ ਸਪੋਰਟ ਚ ਹੁੰਦੀਆਂ ਨੇ।
ਇਹਦੇ ਬਾਅਦ ਤੋਂ, ਹਾਂ, ਇੱਧਰ ਪਿੱਛੋਂ ਉਹ ਚਲਾਈ ਦੀ ਵਿਚਾਰੀ।
ਹਾਂ।
ਵੀ ਮਿਸਤਰੀ ਦਾ ਕੋਈ ਕਸੂਰ ਨਹੀਂ ਹੈ।
ਨਾ, ਨਾ ਬਈ, ਇਹ ਤਾਂ ਥਲੜੀ ਪੱਟ ਰਹੀ ਹੈ ਇੱਕ ਤੁਹਾਡਾ, ਉਹ ਵੀ ਵਿੱਚ, ਉਹ ਦੇਖ ਬਾਈ, ਵਜਨ ਜ਼ਿਆਦੇ ਪਾਇਆ ਇਹਨੇ ਤੇ।
ਕਹਿੰਦੀ ਸਿੰਗਲ ਕੰਧ ਚ। ਹਜੇ ਕਹਿੰਦੀ ਉਹ 'ਚ ਤਾਂ ਵਜਨ ਹੀ ਨਹੀਂ ਹੈ।
ਆਹ ਦੇਖ ਲੈ, ਇਹ ਆਹ ਜੰਗਲਾ ਦੇਖ ਲੈ ਇੱਟਾਂ ਦਾ ਇਹ।
ਹੋਰ ਇਹਦੇ
ਡਬਲ ਇੱਟ ਪੱਟੀ ਆ ਨੇ, ਵਜਨ ਫੁੱਲ ਪਾਇਆ ਬਈ। ਇਹ ਮੈਂ ਕਰਦਾ ਦੁਬਾਰੇ ਜਗ੍ਹਾ ਜਾ ਕੇ ਉਹਨਾਂ ਗੱਲ ਹੁਣ।
ਪਿੱਛੇ ਹੋ ਜਾਊ।
ਹਾਂ।
ਇਹ ਇਹਨੂੰ ਕੀ ਕਹਿੰਦੇ ਨੇ ਇਹਨੂੰ?
ਹੈਂ, ਥੰਮਲਾ ਇਹ।
ਮੈਂ ਜੰਗਲਾ ਕਹਿੰਦੀ ਇਹਨੂੰ।
ਥੰਮਲਾ ਲੱਗਿਆ ਹੋਇਆ ਤੀ ਨਾ ਇਹ। ਆਹ ਦੇਖੋ, ਆਹ ਥੰਮਲਾ ਪੱਟਿਆ ਨੇ, ਦੇਖ ਲਾ, ਡਬਲ ਇੱਟ ਦਾ ਥੰਮਲਾ ਤੀ ਇਹ।
ਇਹ ਆਪਾਂ ਇੰਨੇ ਊਂ ਖੜਾ ਕਰਦਾ ਨੇ ਕਿਉਂਕਿ ਇਹਨੂੰ ਵੀ ਧੱਕ ਪੈਂਦੀ ਹੈ ਨਾ।
ਆ ਗਿਆ।
ਆ ਗਏ, ਆ ਗਏ, ਆ ਗਏ। ਇਹ ਆ ਜੀ ਸਾਡਾ ਪਿੰਡ।
ਇਹ ਕੁੰਡਲੀ ਹੋ ਗਈ ਡੈਡੀ ਦੀ।
ਹਾਂ, ਇਹ ਸਾਡਾ ਪਿੰਡ ਆ ਗਿਆ ਜੀ ਉੱਭਿਆ। ਉਹ ਆਪਣੀ ਕੱਟੀ ਪਈ ਆ ਸੁੱਤੀ।
ਉਰਲੇ ਪਾਸੇ ਪਾਈ ਆ ਇਹਨੇ,
ਉਹ ਮਾਂ ਦੀ ਧੀ ਸਾਧਨ ਪਈਓ ਰਹਿੰਦੀ ਆ।
ਉਹਨੇ ਉਰਲੇ ਪਾਸੇ ਪਾਈ ਆ।
ਉਹ ਸਾਧਨ ਪਈਓ ਰਹਿੰਦੀ ਆ।
ਕੰਬਲ ਚਲੋ।
ਨਾ ਬਈ, ਇਹ ਤਾਂ ਇਹਨੇ ਜ਼ੋਰ ਨਾ ਪਾਇਆ, ਇਹ ਤਾਂ ਕੋਈ ਉਹ ਨਹੀਂ ਹੈਗਾ ਇਹ ਚ ਐ ਨਹੀਂ ਕਹਿ ਸਕਦੀ ਇਹ।
ਦੋ ਪੇਚ ਲਾਏ ਹੋਏ ਨੇ, ਦੋ ਡਬਲ ਸਪੋਰਟ ਪਿੱਛੇ ਉਹ ਆ।
ਹਾਂ,
ਥਾਮਲਾ।
ਹਾਂ,
ਮੈਂ ਫਿਰ ਵਿਚਾਰੀ ਨੂੰ ਕਰੀਏ ਮੈਂ
ਉਹ ਥੰਬਲੇ ਚ ਪੱਟੀ ਇਹਨੇ।
ਆਪਣੇ ਮੂਰਲੇ ਪਾਸੇ, ਅੰਦਰਲੇ ਪਾਸੇ ਆ ਨਾ ਉਹ
ਆ ਗਿਆ, ਇੱਕ ਮਿੰਟ, ਆ ਫੜ ਫੋਨ ਹਰਪ੍ਰੀਤ ਤੂੰ। ਉਹਦੇ ਕੋਲ ਜਾ, ਬੀਬੀ ਕੋਲੇ ਕਹੇ ਤੂੰ ਕਹਿੰਦੀ ਹੈ।
ਮੈਂ ਕਿਹਾ ਤੈਨੂੰ ਤੇ ਤੁਸੀਂ ਕਹਿੰਦੇ ਨਹੀਂ। ਮਾਂ ਚੱਲ ਮੈਂ ਜੀ ਆਈ ਹੁੰਦੀ, ਮਾਂ ਕਹਿੰਦੀ ਮੰਮੀ ਜੀ ਦੇ ਕਰਨਾ ਨਹੀਂ ਹਟਦੀ।
ਹੈ। ਲੈ, ਉਹ ਪਤਾ ਕੀ ਕਹਿ ਰਹੀ ਆ?
ਮੈਂ ਜੀ ਆਈ ਨਹੀਂ ਕਿਹਾ।
ਉਹ ਐਂ ਕਹਿੰਦੀ ਆ, ਉਹਨੂੰ ਐ ਤੀ ਵੀ ਆਪਣੇ ਹੀ ਸਾਈਡ ਨਹੀਂ ਹੈਗਾ, ਅੰਦਰਲੀ ਸਾਈਡ, ਉਹ ਤਾਂ ਬਾਹਰਲੀ ਸਾਈਡ ਉਹਨਾਂ ਦੇ ਉਹਨਾਂ ਦੇ।
ਮੈਂ ਉਧਰ ਸੇ ਮੈਂ ਕਿਹਾ ਉਧਰ ਵੀ ਥਾਮਲਾ ਪਰਲੇ ਪਾਸੇ ਕਰ ਦੂਗੇ ਪਾਸੇ ਥਾਮਲੇ ਤੇ ਉਧਰ ਵੀ ਥਾਮਲੇ ਦਾ ਇਧਰ ਨਹੀਂ, ਉਧਰ ਵੀ ਥਾਮਲੇ ਚ ਲਾਈ ਆ, ਉਧਰ ਵੀ ਥਾਮਲਾ ਹੈਗਾ।
ਹਾਂ, ਮੈਨੂੰ ਵੀ ਐ ਤੀ ਹੈ। ਅੱਛਾ, ਮੈਨੂੰ ਵੀ ਹਾਂ, ਉਹ ਆਪਣੇ ਪਾਸੇ ਸਿੰਗਲ ਆ ਨਾ, ਉਹ ਪਰਲੇ ਪਾਸੇ ਨਹੀਂ
ਸਿੰਗਲ ਥੋੜੀ ਆ, ਆਇਆ ਤਾਂ ਸਿੰਗਲ। ਹਾਂ,
ਮੈਂ
ਦੇਖਿਆ ਇਹਨੇ ਕੰਧ ਦੇ।
ਕਿੱਡਾ ਐਡਾ ਐਡਾ, ਮਤਲਬ 1 ਫੁੱਟ ਦਾ ਕਿੱਲਾ ਉਹ।
ਫਿਰ ਕਿਹਾ,
ਹਾਂ, ਡਬਲ ਪੇਚ ਨੇ, ਡਬਲ ਪਾਇਆ ਉਹਨੇ, ਸਪੋਰਟ ਡਬਲ ਕਰੀ ਹੋਈ ਆ, ਉੱਪਰ ਵੀ
ਹਾਂ ਹਾਂ ਹਾਂ
ਮੈਂ ਫਿਰ ਬੋਲੀ ਨਹੀਂ।
ਨੀਚੇ।
ਇਹ ਕਹਿੰਦੀ ਨਹੀਂ ਹਰਪ੍ਰੀਤ। ਮੈਂ ਕਿਹਾ ਚੱਲ ਮੈਨੂੰ ਭੁਲੇਖਾ ਲੱਗ ਰਿਹਾ ਹੋਊਗਾ।
ਮੈਂ ਜੰਗਲਾ ਸਿੰਗਲ ਕਹਦੀ, ਮੈਂ ਜੰਗਲਾ ਸਿੰਗਲ ਕੰਧ ਦਾ।
ਮੈਂ ਕਹਿੰਦੀ ਮੈਂ ਪਰਾ ਥਾਮਲਾ ਹੈਗਾ, ਜਿਵੇਂ ਆਹ ਥਾਮਲੇ ਲੱਗੇ ਨੇ ਆਪਣੇ ਇੱਧਰ ਚੌੜੀ ਕੰਧ 'ਚ ਹੀ ਲਾਇਆ ਹੋਇਆ।
ਹਾਂ ਹਾਂ ਹਾਂ, ਹੋਰ ਬਾਜਨ ਦਾ
ਮੈਂ ਕਿਹਾ ਉਹ ਬਈ ਬਾਜਨ ਹੋ ਗਿਆ। ਉਹ ਬਈ ਉੱਚੀ, ਥੋੜੀ ਉੱਚੀ ਵੀ ਕਰਤੀ ਜ਼ਿਆਦੇ ਉਹ ਤੇ ਡੈਡੀ ਦੇ ਉਹਦੇ ਮੁੰਡੇ ਨੇ।
ਯਾਰ ਉਹ ਤਾਂ ਜੇ ਨਹੀਂ ਨਹੀਂ, ਉੱਚੀ ਉੱਚੀ ਦਾ ਕੋਈ ਚੱਕਰ ਨਹੀਂ।
ਤਾਰ ਫਿਰ ਉਹ ਤਾਂ ਜ਼ਿਆਦਾ ਨੀਵੀਂ ਹੋ ਜਾਂਦੀ, ਜ਼ਿਆਦਾ ਨੀਵੀਂ ਹੋ ਜਾਂਦੀ। ਸਿਲੰਡਰ ਤਾਂ ਨਹੀਂ ਪੁਰਾਣਾ ਵਾਲਾ ਹੈਗਾ ਆਪਣਾ?
ਬਈ ਆਪਣੇ ਸਿਲੰਡਰ ਭਾਈ ਕਿੰਨਾ ਕੁ ਲੱਗਿਆ ਹੋਇਆ, ਉਹ ਉਨਾ ਕੁ ਉਹਦੇ ਵਿੱਚ ਕਿੰਨਾ ਕੁ ਦੇਖ ਲਓ ਆਪਦਾ।
ਆ ਗਏ ਮੇਰੇ ਭਰਾਵਾਂਗੇ।
ਸਿਲੰਡਰ ਉਦੋਂ ਖੋਏ ਤੇ ਲਾਇਆ ਸੀ।
ਹਾਂ, ਉਹਦੀ ਆ।
ਹੂੰ।
ਖੋਆ ਕੱਢਿਆ ਸੀ।
ਹਾਏ ਹਟ ਜਾ ਭਾਈ, ਹਟ ਜਾ, ਮਰਿਆ ਨਾ ਕਰ ਮੇਰੇ ਨਾਲ। ਨਾ ਭਾਈ, ਧੱਕਾ ਜਿਹਾ ਨਾ ਕਰ।
ਇਹ ਤਾਂ ਬਾਈ ਬਾਜਨ ਤੀ ਜ਼ਿਆਦੇ, ਜਦੋਂ ਇਹਨੇ ਉਰਲੇ ਪਾਸੇ ਕੰਬਲ ਪਾਇਆ, ਇਹ ਤਾਂ ਡਬਲ ਸਪੋਰਟਾ ਪੱਟਤੀ ਆ ਉਹਨੇ।
ਨਾ ਭਾਈ, ਤੇ ਮੇਰੇ ਦੇਖੀ ਜੀਭ ਦੇਖੀ, ਅਰੇ ਜੀਭ ਦਿਖਾ ਮੇਰੇ। ਹਟ ਜਾ ਪੁੱਤ ਵੇ, ਹਟ ਜਾ। ਆ ਬੰਦ ਖੁੱਡਾ
ਆ ਵੀਡੀਓ ਬਣ ਰਹੀ ਆ ਭਾਈ, ਆ ਵੀਡੀਓ ਬਣ ਰਹੀ ਆ, ਦੇਖੋ।
ਮਾਂ ਨੂੰ ਮਾਰ ਲੱਗ ਰਿਹਾ ਆਪਦੀ ਨੂੰ।
ਇਹ ਟੱਕਰ ਮਾਰ ਰਿਹਾ।
ਕਬੱਡੀ ਕਬੱਡੀ ਕਬੱਡੀ, ਖੜ ਜਾ।
ਬਾਹਰ ਇੱਕ ਝੋਟਾ ਵੀ ਫਿਰਦਾ, ਉਹਦੇ ਨਾਲ ਲਾ ਲਓ ਟੱਕਰ, ਤੁਹਾਨੂੰ ਦੱਸ ਦੂ ਪਤਾ।
ਹਾਏ ਹਾਏ,
ਬਾਹਰ ਝੋਟਾ ਫਿਰਦਾ ਉਹਦੇ ਨਾਲ।
ਨਾ ਪੁੱਤ ਵੇ ਨਾ। ਐਨਕ ਕੱਢ ਗਈ ਮੇਰੇ, ਐਨਕ ਕੱਢ ਗਈ। ਸਾਹਿਬ ਦਾ ਕਹਾਣਾ ਮੈਂ ਦਾਦੀ ਵੀ ਕਹਿੰਦੀ ਆ।
ਕਹਿੰਦਾ ਕਿਤੇ ਮਰਜੀ ਮਾਰੋ, ਦਾਦੀ ਜਦੀ ਕਹਿੰਦੀ ਮੇਰੀ ਅੱਖ ਤੇ ਮਾਰ
ਨਾ, ਮੈਨੂੰ ਡਰ ਲੱਗਦਾ ਵੀ ਅੱਖ 'ਚ ਨਾ ਮਾਰੀ ਬਾਈ ਮੇਰੇ।
ਨਾ ਆਉਰ ਤੇਰੀ ਅੱਖ ਆ। ਇੱਕ ਦਿਨ ਮੋਢੇ ਮਮਾ ਦੇਖ ਲੈ, ਦਾਦੀ ਦੇ ਮੈਂ ਮਾਰਿਆ, ਕਹਿੰਦਾ ਵੱਜਿਆ ਮੋਢੇ ਤੇ, ਕਹਿੰਦੀ ਮੇਰੀ ਅੱਖ ਤੇ ਆਉਰ ਅੱਖ ਆ ਕਦੋਂ ਦੀ ਲੱਗੀ
ਮੈਂ ਕਿਹਾ ਉਹ ਇੱਥੇ ਆ ਗਿਆ ਬਈ, ਮੇਰੇ ਅੱਖ 'ਚ ਨਾ ਮਾਰੀ। ਕਹਿੰਦਾ ਹਰੇਕ ਪਾਸੇ ਕਹਿੰਦਾ ਅੱਖ 'ਚ ਨਾ ਮਾਰੀ, ਤੇਰੀ ਅੱਖ ਇੱਥੇ, ਕਹਿੰਦਾ ਹਰੇਕ ਪਾਸੇ ਅੱਖ ਕਰ ਲੈ ਤੇ ਮੁਰੇ ਦਾਦੀ ਤੋਂ।
ਹੂੰ।
ਆਉਰ, ਕਹਿੰਦਾ ਤੁਹਾਡੀ ਅੱਖ ਆ।
ਹਾਏ ਜਾ।
ਅੱਜ ਜੀ ਆਪਾਂ ਇਨਾਮ ਦੇਵਾਂਗੇ, ਅੱਜ ਆਪਾਂ ਵੰਡ ਮੰਨ ਲਓ ਜਿਹੜੇ ਬੀਬੀ ਨੇ ਆਪਣਾ ਵਧੀਆ ਕੰਮ ਕਰਿਆ, ਉਹਨੇ ਬਹੁਤ ਸੋਹਣਾ ਕੰਮ ਕਰਿਆ।
ਆਊਗਾ ਹਜੇ ਤਾਂ ਡੈਡੀ।
ਹਾਂ, ਇਨਾਮ ਦੇਣ ਵਾਲਾ ਨੂੰ ਬਣਦਾ ਉਹਨੂੰ, ਜਿਹੜੀ ਕਹਿੰਦੀ ਨਾ ਤਾਂ ਪਤਲਾ ਜਾਂਦੀ, ਮੈਨੂੰ ਐ ਨਹੀਂ ਪਤਲਾ ਜਿਹਾ ਹੋਣਾ। ਚੱਲ ਜਿਹੜਾ ਕਹਿੰਦੀ ਆ ਉਹ
ਇਹ
ਕੰਬਲ ਉਧਰ ਪਾਇਆ
ਆ
ਵੀ ਕਹੀ ਸੀ
ਬਾਈ,
ਇਨਾਮ ਦੇਣਾ ਬਣਦਾ ਉਹਨੂੰ।
ਹਰਪ੍ਰੀਤ ਨੇ, ਕਹਿੰਦੀ ਮੈਂ ਕਿਹਾ ਮੈਨੂੰ ਲੱਗਦਾ ਵੀ ਥੰਮ ਲਿਆ ਚ ਕਹੀ ਨਾ, ਕਹਿੰਦੀ ਕੈਰੀ ਕਰਦੇ ਜੇ ਲੱਗਿਆ, ਮੈਂ ਮੈਨੂੰ ਭੁਲੇਖਾ ਪੈ ਰਿਹਾ ਫਿਰ।
ਫੇਰ ਵੀ ਸੁੱਕੇ ਚ ਵੀ ਪਾਏ
ਬਾਪੂ, ਮੈਂ ਤੈਨੂੰ ਐ ਕਹਿਣਾ, ਉਦੋਂ ਉਹ ਚੱਕਰ ਆਊਗਾ ਤੈਨੂੰ, ਮੈਂ ਨਹੀਂ ਲਾਉਂਦਾ ਮੰਜਾ, ਅੰਦਰੇ ਪਏ।
ਐ ਧੁੱਪ ਵੀ ਨਹੀਂ ਰਹੀ ਅਜੇ
ਹਾਂ, ਤੈਨੂੰ ਮੈਂ ਕਹਿ ਗੱਲ ਹੁਣ ਫਿਰ ਚੱਕਰ ਆ ਕੇ ਡਿੱਗੇਗਾ ਉਹਦੇ ਵਾਂਗ।
ਹੈ ਤਾਂ ਗਿੱਲਾ ਫਰਸ਼ ਪਿਆ। ਕਿੱਦੇ ਦੁਬਾਰੋਂ ਆ ਗਿਆ ਤੇ ਚੱਕਰ ਹੈ, ਕਿੱਦੇ ਆਇਆ ਤੇ ਚੱਕਰ?
ਹੈ।
ਸਾਡੇ ਬਾਅਦ ਤਾਂ ਨਹੀਂ ਆਇਆ।
ਪਤਾ ਨਹੀਂ ਉਧਰ ਗੱਲ ਪਰਸੋਂ ਉੱਥੇ ਬਹਿ ਜਾਂਦੇ ਬਾਥਰੂਮ ਵਿੱਚ ਹੀ
ਉਹ ਤਾਂ ਹੱਥ ਨੇ ਤੀ।
ਅਜੇ ਤਾਂ ਉਰੇ ਠਰਿਆ ਪਿਆ ਪਾਣੀ ਕਰਕੇ ਤਾਂ।
ਦੁਬਾਰੇ ਬਾਜੇ ਫੇਰ ਵਾਧਾ ਜਾ ਰਿਹਾ ਬਈ ਢਿੱਡ ਮੈਂ।
ਕੀ ਬਾਜਣਾ ਕਿੱਥੋਂ ਆ?
ਹਾਂ, ਰੋਟੀਆਂ ਤੇਰੇ ਮਗਰੋਂ ਵੱਧ ਗਈਆਂ ਬਈ ਇਹਦੀਆਂ।
ਕਿੱਥੇ ਆ ਦੱਸ?
ਹਰਪ੍ਰੀਤ
ਮੈਨੂੰ ਪਤਾ ਇਹਨੇ 2 ਦਿਨ ਫੁੱਲ ਖਰਾਕ ਲਈ ਆ।
ਫੁੱਲ ਰੋਟੀ ਫੁੱਲ ਖਰਾਕ ਖਾ ਦੇ ਦੋ ਪੂਰੀ ਫੁੱਲ ਤੇਰੇ ਮਗਰੋਂ ਇਹਨੇ।
ਤੂੰ ਬੁੜੀਏ ਫੋਨ ਮੈਨੂੰ ਬਿਨਾਂ ਗੱਲ ਤੋਂ ਉਹ ਕਰਦੀ ਆ।
ਜੇ ਮੈਂ 4 ਦਿਨ ਬਾਗੀ,
ਆਏ ਨਾ
ਹੈਂ?
ਉਧਰੋਂ ਮੇਰੇ ਭਾਈ ਦਾ ਵਿਆਹ ਹੋਊ, ਮੈਂ ਤਿਆਰੀ ਕਰਾਉਣ ਬਾਗੀ
ਆ ਨਾ ਪੁੱਤ ਨਾ ਪੈਦਾ ਨਾ ਬਲੀ ਤਾਂ
ਹਾਂ,
ਹੈ, ਇਧਰੋਂ ਤੁਸੀਂ ਫੁੱਲ ਕਰ ਦੋਗੇ ਖਾਣਾ ਪੀਣਾ।
ਨਾ ਕਰਕੇ ਜਿਹੜੀ ਰੋਜ਼ ਦੇ ਪੂਰੇ ਅਰਦੇ ਮੇਰੇ ਬਾਪ
ਕਬੱਡੀ।
ਜਿੰਨਾ ਕੁ ਘਟਾਇਆ ਉਹਨਾਂ ਕੁ ਵਧਾ ਲਿਓ।
ਨਿਕਲ ਗਈ ਨਾ ਪੁੱਤ।
ਕਿੰਨੇ ਕਿਲੋ ਦਾ ਫਰਕ ਪੈ ਗਿਆ
ਮੇਰਾ weight ਘਟ ਗਿਆ 6 ਕਿਲੋ, 99 30 83 ਰਹਿ ਗਿਆ।
ਹੈ? ਲੈ,
83 ਤੋਂ ਘਟ ਗਿਆ, ਮੰਨ ਲਓ 82 ਰਹਿ ਗਿਆ।
ਇਹ ਤਾਂ ਕਦੇ ਸਾਡੀ 2 ਦਿਨਾਂ ਦੀ ਮਾਰ ਆ।
ਨਾ ਨਾ, ਤੂੰ ਖਾ।
ਪਰ ਇਹਦਾ ਜੇ ਤੂੰ ਕਹੇ ਗੁੱਸਾ ਤਾਂ ਮੰਨੀ ਨਾ ਕਹੇ ਮੇਰੀ ਮਾਂ ਮੈਨੂੰ ਟੋਕ ਦੇ ਮੈਂ, ਪਰ ਮਾਵਾਂ ਨੂੰ ਪੁੱਤ ਕਦੇ ਪਿਆਰੇ ਨਹੀਂ ਹੁੰਦੇ।
ਹਾਂ
ਮਾਵਾਂ ਹੀ ਕਹਿੰਦੀ ਮੇਰੇ ਪੁੱਤ ਨਾ ਖਾਵੇ ਪੀਵੇ, ਪਰ ਮਾਵਾਂ ਸਿਹਤ ਵਾਸਤੇ ਕਹਿੰਦੀ ਵੀ ਜਵਾਕ ਦੀ ਸਿਹਤ ਠੀਕ ਹੋਵੇ।
ਆ ਜਾ ਭਾਈ।
ਚਾਹੇ ਹੁਣ 2 ਦਿਨ ਪੂਰਾ ਫੁੱਲ ਖਾਧਾ ਇਹਨੇ, 2 ਦਿਨ ਇਹਨੇ ਚਾਹ ਵੀ ਰੋਟੀ ਵੀ ਸਾਰਾ ਮਿੱਠਾ ਠੰਡਾ।
ਚੱਲ ਠੀਕ ਆ, ਉਹ ਆ ਗਿਆ ਬਾਪੂ।
ਉਧਰ ਬਾਪੂ ਜੀ,
ਐ ਮਾਰੀ ਖੰਭ,
ਬਾਪੂ ਜਾਣ ਦੇ, ਮੇਰੀ ਜਾਨ ਨੂੰ ਬਣੀ ਪਈ ਆ, ਤੈਨੂੰ ਖੰਭਾ ਮਾਰਦੇ ਹੋ ਰਹੀ ਆ।
ਬਾਪੂ ਜੀ ਚ ਹਾਈ ਵੋਲਟੇਜ ਦਾ ਕਰੰਟ ਆ ਰਿਹਾ,
ਇੱਕ ਖੰਭ, ਇੱਕ ਖੰਭ,
ਮੈਂ ਕਿਹਾ
ਬੋਚ ਕੇ
ਇੱਕ ਐ
ਬਾਪੂ ਹੱਥ
ਲੈ ਜਾਂਦਾ।
ਐ।
ਸਤਿ ਸ੍ਰੀ ਅਕਾਲ ਬੁਲਾਉਂਦੇ ਨੇ।
ਬਾਪੂ ਹੱਥ ਬੰਦਾ, ਜਾਣ ਦੇ, ਜਾਣ ਦੇ ਬਾਪੂ, ਜਾਣ ਦੇ।
ਲੈ ਜਾ ਲੈ ਜਾ। ਬਾਪੂ ਜੀ ਭਾਈ ਠੰਡ ਜ਼ਿਆਦਾ ਮੰਨਦੇ ਨੇ।
ਕੀ ਹੋ ਗਿਆ? ਹਾਂ, ਬਾਹਰ ਪਾਏਗਾ ਤਾਂ ਮੈਨੂੰ ਚੱਕਰ ਆਊਗਾ ਤੈਨੂੰ।
ਉਹ ਮਜ਼ਾ ਹੈ।
ਨਾ ਨੋ ਨੋ ਨਾ, ਚੱਕਰ ਆਊਗਾ ਬਈ। ਨਾ, ਮੈਨੂੰ
ਕਹਿੰਦਾ ਤੇ ਹੇਠੇ ਬਹਿ ਜਾਂਦਾ,
ਜਾਂ ਬਾਰ ਬਾਰ ਗੱਲ।
ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ,
ਕਹਿੰਦਾ ਹੇਠੇ ਬਹਿ ਜਾਂਦਾ।
ਹਾਂ, ਹਾਲੇ ਧੁੱਪ ਨਹੀਂ ਆਈ ਹੈਗੀ ਇੱਥੇ।
ਸਖਤ ਹਦਾਇਤਾਂ ਨੇ ਵੀ ਬਾਹਰ ਨਹੀਂ ਪੈਣਾ ਤਾਂ ਫਿਰ ਚੱਕਰ ਆਊਗਾ ਬਾਹਰ ਤੈਨੂੰ।
ਚਲੋ ਜੀ, ਮਿਲਦੇ ਆ ਫਿਰ ਡੈਡੀ ਦੇ ਨਾਲ ਅਗਲੇ ਐਪੀਸੋਡ ਦੇ ਵਿੱਚ। ਉਹਨਾਂ ਨੂੰ ਸੰਦੀਪ ਦੇ ਬਹਾਦਰੀ ਦਾ ਕਾਰਨਾਮਾ ਦਿਖਾਵਾਂਗੇ।
ਦਿਖਾਵਾਂਗੇ।
ਡੈਡੀ ਨੂੰ ਅੱਜ ਸੰਦੀਪ ਨੇ ਸਰਪ੍ਰਾਈਜ਼ ਤਿਆਰ ਕਰਿਆ।
ਮੈਂ ਕੋਈ ਨੀ ਦਿੱਤਾ, ਮੈਂ ਸਾਹਮਣੇ ਸਬੂਤ ਦਿੱਤਾ, ਮੈਂ ਪਾਠ ਕਰਨ ਜਾ ਰਹੀ ਸੀ, ਇਹਨਾਂ ਦਾ
ਉੱਥੇ ਡੈਡੀ ਨੂੰ ਲੋਕੇਸ਼ਨ ਤੇ ਲੈ ਕੇ ਜਾ ਰਹੇ ਆ। ਆਹੋ,
ਹਾਂ ਹਾਂ,
ਕਰਿਆ ਤਾਂ
ਅੱਛਾ, ਚੱਲ ਦਿਖਾ ਦੂਗੀ ਤੁਹਾਨੂੰ ਦੋਨਾਂ।
ਨਾ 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 ਨਾ, ਲੋਕੇਸ਼ਨ ਤੇ ਲੈ ਕੇ ਜਾਂਦੇ ਆ।
ਚਲੋ ਡੈਡੀ ਜੀ, ਅੱਖਾਂ ਬੰਦ ਕਰਕੇ ਲੈ ਕੇ ਚਲੋ।
ਕਰੋ ਜੀ।
ਸਰਪ੍ਰਾਈਜ਼ ਹੈ ਡੈਡੀ ਵਾਸਤੇ।
ਹੂੰ,
ਆਹੋ।
ਬੱਤੀ ਬੰਦਾ ਖਾਲੀ ਵਾਲਾ।
ਆਇਓ ਆਇਓ, ਬਹੁਤ ਸੋਹਣਾ।
ਕੀ ਹੈ ਯਾਰ?
ਆਇਓ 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 ਆਇਓ, ਸਾਰੀ ਆਇਓ, ਸਾਰੀ ਆਇਓ।
ਹੈਂ?
ਤੂੰ ਮੇਰਾ ਕੰਮ ਕਰਾ ਜਾਂਦੀ ਭਾ।
ਸੁੱਖ ਸਾਂਦ ਵਾਲਾ ਹੀ ਆ।
ਹੋਰ ਵਧੀਆ, ਇੰਨਾ ਡਰ
ਹਾਂ ਹਾਂ,
ਚੱਲ ਲੰਘ ਜਾ ਕਹਾਂ।
ਹੈਂ?
ਕੈਸੇ ਕਰਦਾ
ਹੂੰ ਹੂੰ ਆਹ ਦੇਖੋ ਜੀ।
ਇਹਦੇ ਉੱਪਰ ਤਾਰ ਕੇ ਭਾਈ ਸੁੱਕਣੇ ਕੱਪੜੇ ਕੇ ਪਾ ਸੁੱਕਣੇ ਉੱਪਰ। ਬਾਬਾ ਇਹਨਾਂ ਦੀ ਕੰਮ ਆਇਆ ਮੇਰਾ।
ਇਹ ਕਿਵੇਂ ਕਰਤਾ? ਇਹ ਕਿਵੇਂ ਕਰਤਾ ਕੰਮ ਇਹ?
ਕੱਪੜੇ ਕੀ ਪਾ ਸੁੱਕਣੇ।
ਮੈਂ ਤਾਂ
ਉਹ ਭੈਣ ਜੀ, ਉਹ ਪੁੱਛੋ ਭੈਣ ਜੀ ਨੂੰ, ਬਹੁਤ ਪਿੱਛੇ ਆ ਰਹੀ ਜਿਹੜੀ।
ਕੱਪੜੇ ਵਿੱਚ ਆ ਹੈ।
ਰੋਕ ਕੇ ਬੋਲੀ ਬਾਈ। ਐਡਾ ਭਾਰੀ ਕੰਬਲ ਲਿਆ ਕੇ ਨਾ, ਕੱਪੜਿਆਂ ਨੇ ਤਾਰਾਂ ਫੁੱਲ ਭਰੀਆਂ ਪਈਆਂ।
ਉਹ ਤੇਰਾ ਭਲਾ।
ਮੈਂ ਨੀ ਕਿਹਾ ਵੀ ਕੱਪੜਿਆਂ ਤਾਰਾਂ ਫੁੱਲ ਭਰ ਰਹੀਆਂ ਨੇ, ਉੱਪਰ ਨਾ ਇਹਨੇ ਕੰਬਲ ਲਿਆ ਕੇ
ਇੰਨਾ ਨਹੀਂ, ਇਹ ਤਾਂ ਕਿ ਛੋਟੇ
ਉਹ ਉਧਰਲਾ ਹੀ ਵੜਦਾ, ਉਹ ਦੇਖੀ, ਉਹ ਵੀ ਪੱਟਿਆ ਪਿਆ ਪਰਾਂ ਵਾਲਾ ਵੀ।
ਪਾਇਆ ਅੱਧਾ।
ਉਹ ਤਾਂ ਪਹਿਲਾਂ ਨਹੀਂ ਤੇਰਾ ਨਹੀਂ ਬਈ, ਜਦੋਂ ਮੇਖਾਂ ਬਣਾਈਆਂ ਨੇ।
ਇਹ ਟੋਕ ਲੱਗ ਗਈ ਇਹਨੂੰ। ਇਹ ਤਾਂ ਪਤਾ ਕੀ ਹੈ, ਕੰਬਲ ਤਾਂ ਉਹ ਤੇ ਪਾਉਣਾ ਸੀ ਛੋਟੇ ਮੋਟੇ ਨੂੰ।
ਹੋਰ ਇਹਨੇ ਬਸ ਕੰਬਲ
ਕਹਿੰਦੀ ਇਹ ਤਾਂ ਕਹਿੰਦੀ।
ਇਹਨੇ ਕਰਿਆ, ਇਸੇ ਨੇ ਕੰਬਲ
ਹੈ।
ਆਹੋ,
ਧੋਇਆ, ਇਸੇ ਨੇ ਕੱਪੜੇ ਧੋਏ
ਹਜੇ ਇੱਕ ਪਤਾ ਕੀ ਕਹਿੰਦੇ, ਇਹ ਤਾਂ ਇਹ ਚ ਲੱਗਿਆ, ਦੇਖੀ ਕਿੰਨਾ ਹੋਤੀ ਜਿਹੜਾ ਪੱਟਿਆ ਆ। ਦੇਖ।
ਹੋ ਗਿਆ ਫਿਰ ਕੰਬਲ ਭਾਰੀ ਤੇ ਫਿਰ।
ਦੇਖੀ ਕਿੱਥੋਂ ਪੱਟਿਆ ਇਹ।
ਇਹ ਆ ਵੀ ਜਿਆਦਾ ਕਸਰ ਕੇ ਤਾਰ ਯਾਰ।
ਨਹੀਂ ਤਾਂ ਹਨ ਤਾਂ ਅਸੀਂ
ਆ ਵੀ ਦੇਖੀ ਤਾਰ ਦੇਖੀ, ਆ ਦੇਖਿਆ ਉਰੇ, ਐ ਦੇਖਿਆ ਇਹ ਇੱਥੇ ਉਰੇ ਆ ਇੱਥੇ ਉਰੇ ਦੇਖਿਆ, ਦੇਖਿਆ ਉਰੇ ਦੇਖਿਆ, ਦੇਖੀ ਤਾਰ ਦੀ, ਦੇਖੀ ਤਾਰ ਦੀ।
ਚੱਲ ਇਹਦੇ ਨਟ ਥੱਲੇ ਪਾ ਦਾਂਗੇ ਇੱਕ ਨਟ ਪਾ ਕੇ ਥੱਲੇ। ਆਹੀ ਨਟ ਆ ਥੱਲੇ ਗਲੀ ਕਢਾ ਲਾਂਗੇ ਇੱਕ। ਇਹਦਾ ਐ ਬੀਜ ਆ ਤਾਂ ਇੱਕ ਦੂਏ ਕੱਪੜੇ ਨਾਲ ਪੈਂਦੇ ਤੇ
ਡੈਡੀ, ਉਹਦੇ ਉੱਪਰ ਜਾਂ ਤਾਂ ਇਹ ਤੇ ਸਿਰਫ ਕੰਬਲ ਪਊਗਾ ਜਾਂ ਇਹਦੇ ਉੱਪਰ ਪੈਣਗੇ ਕੱਪੜੇ।
ਜਾਂ ਹੋਰ ਗਲਤੀ ਹੈਗੀ ਇਹ ਜਿਹਦੇ ਥੱਲੇ ਸਪੋਰਟ ਥੱਲੇ ਸਪੋਰਟ ਲਾ ਕੇ ਨਾ।
ਕੋਟ ਨਾਲ ਵੀ ਨਾ
ਵੀ ਜੇ ਇਹਦੇ ਇੱਧਰਲੀ ਸਾਈਡ ਚਾਰ ਇੱਟਾਂ ਲੱਗ ਜਾਣ ਵੀ ਸੀਮਿੰਟ ਜਾਂ ਲਾ ਕੇ, ਵੀ ਇਹਦਾ ਵੀ ਫਿਰ ਜ਼ੋਰ ਉਹ ਹੋ ਜਾਊਗਾ ਨਾ, ਇੱਕ ਰੁਕ ਜੂਗੀ।
ਇਹ ਜੇ ਆਪਣਾ ਉਹ ਦੇਖੋ, ਉਹ ਪਿਆ ਦੇਖੋ ਇੱਕ ਉਹ ਕੱਢਾਂਗੇ ਥਾਮਲਾ, ਉਹਦੇ ਵਿੱਚ ਪਾ ਦਾਂਗੇ ਇਹਨੂੰ।
ਹਾਂ, ਮੈਂ ਹੀ ਕਹਿੰਦੀ ਸੀ।
ਨਹੀਂ, ਉਹ ਤਾਂ ਜਿਹੜਾ ਪਊਗਾ ਪਊਗਾ। ਆ ਵੀ ਕਿੰਨੀ ਸਪੋਰਟ ਆ, ਆਹ ਤਾਂ ਦੇਖੋ।
ਇਹਦੀ ਬਹੁਤ ਆ, ਬਾਜ ਨੇ ਜ਼ਿਆਦਾ ਹੋ ਗਏ।
ਡੈਡੀ, ਦੋਨੇ ਤਾਰਾਂ ਦੇ ਕੱਪੜੇ ਆ।
ਬਾਜ ਜ਼ਿਆਦਾ।
ਮੈਂ ਐ ਕਰਿਆ ਤੀ ਡੈਡੀ, ਮੈਂ ਉਰੇ ਰੱਖਤਾ ਉਹ। ਉਰੇ ਰੱਖ ਕੇ ਮਾਂ ਤਾਰ ਲੈਣੀ ਆ ਮੈਂ ਜਿਹੜੇ ਕੱਪੜੇ ਸੁੱਕ ਰਹੇ ਨੇ, ਮੈਂ ਫੇਰ ਬਾਅਦ ਚ ਕੰਬਲ ਉਹ ਕਰ ਦੂੰਗੀ। ਉਹ ਜਦੋਂ ਰੱਖਿਆ, ਮੈਂ ਉਧਰ ਤਾਰਨ ਗਈ। ਮੈਂ ਚਾਦਰ ਤਾਰੀ, ਇਹ ਤਾਂ ਜਦੀ ਥਾਂ
ਬਾਜ ਉਹ ਆ ਗਿਆ ਬਾਜ ਨਾ।
ਬਾਜਨ ਤਾਂ ਤਰਤਾ ਇਹਨੇ ਤਾਰਨ
ਚੱਲ ਕਰਾਂ ਕੋਈ ਨਾ, ਇਹਦੇ ਥੱਲੇ ਉਹ ਲਾਵਾਂ ਇੱਕ।
ਇਹਨੂੰ ਨਜ਼ਰ ਲੱਗ ਗਈ।
ਹਾਂ, ਉਹੀ ਗੱਲ ਆ, ਨਜ਼ਰ ਲੱਗ ਗਈ। ਤਾਰ ਤਾਂ ਇੱਕ ਨਹੀਂ ਬਣੀ ਤੇ ਇਕੱਠੀ ਦੋ ਬੰਨਤੀਆਂ ਹੁਣ ਕਿਤੇ।
ਤਾਂ ਹੀ ਤਾਂ ਫਿਰ ਐਡਾ ਕੰਮ ਹੋ ਗਿਆ।
ਹਾਂ, ਨਹੀਂ, ਇਹਦੇ ਵਿਚਾਲੇ ਉਹ ਲਾ ਦਾਂਗੇ ਇੱਕ। ਨਾ, ਨਾ, ਨਾ। ਇਹਦੇ ਥੱਲੇ ਸਪੋਰਟ ਲਾਵਾਂ ਇੱਕ ਇਹਦੇ।
ਆਪਾਂ ਇੱਧਰ ਕਰੀ ਜਾਵਾਂਗੇ ਸੀ ਨਾ।
ਹੈ ਕਿੱਧਰ?
ਮੁੰਡੇ ਜੀ, ਮੁੰਡੇ ਦਾ ਕਰਨਾ ਉਹ ਕੀ ਚੱਕਰ ਆ?
ਕੋਈ ਕੀ ਉੱਥੇ ਚੱਕਰ ਆ ਫਿਰ?
ਕੱਲ ਨੂੰ ਐ ਕਿੱਥੇ ਕੱਲ ਨੂੰ?
ਕੀ ਚੀਜ਼ ਆ?
ਕੀ ਨਾ।
ਹਾਂ।
ਇਹ ਤਾਂ ਕਰਨਾ ਉਹਦਾ ਅੱਜ ਨਿਬੜ ਜੂਗਾ ਮਨਾ।
ਹਾਂ।
ਕੱਲ ਕੱਲ ਕੱਲ।
ਇਹਨੂੰ ਪਤਾ ਨਹੀਂ ਹੈ ਫੋਨ ਵੱਲ।
ਯਾਰ, ਚੌਧਰ ਕਰਨਾ ਤੇ ਘਰੇ ਤਾਂ ਤੇ ਚੱਲਦੀ ਨਹੀਂ ਹੈਗੀ।
ਵੇ ਤੂੰ ਚੁੱਪ ਕਰ ਜਾ, ਬਥੇਰੀ ਚੱਲਦੀ ਆ, ਬਥੇਰੀ ਚੱਲਦੀ ਆ, ਚੱਲਦੀ ਆ, ਤਾਈ ਫਸਾਈ ਬੈਠੀ ਆ, ਤਾਈ ਉੱਥੇ ਬੈਠੀ ਆ। ਤੁਹਾਡੇ ਮੈਂ ਬੁੜੇ ਕਦੇ ਇੱਥੋਂ ਚੱਕ ਮੈਂ ਚੁੱਲ੍ਹਾ ਇੱਥੇ, ਇੱਥੋਂ ਚੱਕ ਮੈਂ ਚੁੱਲ੍ਹਾ ਇੱਥੇ।
ਬੱਚੀ ਇਹ ਤਾਂ ਬੁੜੀ ਕੁੱਟ ਲੈਂਦੀ ਨੇ ਵੇ ਵੀਰੇ ਮੈਨੂੰ
ਹੁਣ ਤੇ ਕੁੱਟਦੀ ਹੁੰਦਾ ਹੱਥ ਲਾ ਕੇ ਦਿਖਾਵੇ, ਬਰਾਬਰ ਲੱਤਾਂ ਤੋੜ ਦੂੰਗੀਆਂ।
ਤੋੜੇ ਦੀ ਤੂੰ ਸਵਾਹ।
ਮੇਰਾ ਬੀਬੀ ਵੱਜ ਮੈਂ ਕੀ ਕਰਾਂ ਫਿਰ?
ਬੋਲ ਜਾਂਦਾ ਸਾਰੇ।
ਮੇਰਾ ਤਾਂ ਸਾਰੀ ਕੁਝ ਵਧਿਆ ਖੜੇ ਆ।
ਤੂੰ ਖੜਾ ਹੋ ਕੇ ਦੇਖ ਲੈ, ਕਈ ਵਾਰੀ ਗੁਆਂਢੀ ਮੁੰਡੇ ਤੇ ਬੈਠੇ ਹੁੰਦੇ ਨੇ।
ਉਹ ਮਾਸੜਾ ਜਿੱਥੇ ਮਰਜੀ ਫਿਰੀ ਜਾਣ।
ਬੁਲਾ ਲਿਆ ਮੜੇ।
ਇਹਨਾਂ ਦਾ ਸਾਰੀ ਉਮਰ ਇਹੀ ਰੰਡੀ ਰੋਣਾ, ਪਹਿਲਾਂ ਇਹ ਲੜ ਲੜ ਕੇ ਉਹਦੇ ਤਾਂ
ਚੱਲ ਆਪਾਂ ਖੜੇ ਹੋ ਕੇ ਦੇਖੀਏ ਮਾੜਾ ਜਿਹਾ, ਕਈ ਵਾਰੀ ਗੁਆਂਢੀਆਂ ਮੁੰਡੇ ਦੇ ਬੈਠੇ ਹੁੰਦੇ ਨੇ, ਨਿੱਕਾ ਤਾਂ ਨਿਬੇੜ ਦਾਂਗੇ ਪਤਾ ਕਿਸੇ ਪਾਸੇ।
ਇਹ ਨਹੀਂ ਨਿਬੜਨ ਦਿੰਦੇ ਜਦੋਂ ਤੱਕ ਮਰਦੇ ਨਹੀਂ।
ਪਰ ਪਤਾ ਲੱਗ ਜੂ ਚੱਲ।
ਮੈਂ ਤਾਂ ਕਹਿੰਦੀ ਇੱਕ ਅੱਧਾ ਮਰ ਜੇ ਤੇ ਬਹਿ ਲਾਂਗੇ ਟਿੱਕੇ।
ਮੈਂ ਕਹਿੰਦਾ ਕਾਹਨੂੰ ਮਰਦਾ, ਤੂੰ ਬੋਲ ਲੱਗੀ ਆ ਯਾਰ ਤਾੜੀਆਂ ਮਾਰ ਮਾਰ ਬੋਲਣਾ।
ਤੂੰ ਸਿਆਣੇ
ਚੁੱਪ ਕਰਕੇ ਬਹਿ ਜਾ ਕਰ ਤੂੰ।
ਤੂੰ ਚੁੱਪ ਕਰਕੇ ਨਿਕਲ ਜਾ ਇੱਥੋਂ।
ਚੱਲ ਕੋਈ ਜਾ ਖੜਾ ਪਰ ਇਹ ਦੇਖਾ, ਕਈ ਵਾਰੀ ਲਵੇ ਲਾਉਣੇ ਬੈਠੇ ਹੁੰਦੇ ਨੇ।
ਮੇਰੀ ਗੱਲ ਸੁਣ, ਇਹ ਨਹੀਂ ਬੋਲਦਾ, ਇਹਦੇ ਵਿੱਚ ਮੇਰੀ ਸੁਕਣੋਂ ਵਿੰਗੀ ਜੀ ਬੋਲਦੀ ਆ, ਨਾਲੇ ਬੋਲਦਾ ਤੇਰਾ ਬਾਪ ਠੀਕ ਚੰਗਾ ਜਿਹਾ ਹੈ। ਇਹ ਨਹੀਂ ਬੋਲਦਾ ਹੈਗਾ ਕੋਈ ਵੀ ਇਹਦੇ ਚ, ਠੀਕ ਆ? ਤੂੰ ਚੁੱਪ ਕਰ ਜਾ, ਜਿਹੜਾ ਕੁਛ ਹੁੰਦਾ ਠੀਕ ਆ, ਲੈ ਕੇ ਮੱਗਰ ਨੂੰ ਖੇਤਾਂ ਦੀ ਕੋਠੀ 'ਚ ਬਹਿ ਜੀ।
ਓਕੇ ਜੀ।
ਸਭ ਬਹੁਤ ਤੇਜ਼ ਆ।
ਇਹ ਵੀ ਰੱਖੀ।
ਆਈ ਆ ਮਗਰ ਉਹਨੇ।
ਆ ਚੱਲਦੇ ਨੇ ਸਾਰੇ ਜਿਵੇਂ ਲਾਈਟ ਤੇ ਛੱਡੇ।
ਐ ਜਾਗ ਬਹੁਤ ਤੇਜ਼ ਲੱਗਦੀ।
ਗਾਇ ਜੇ ਥੋੜੀ ਸਾਈਡ ਤੇ।
ਸ਼ਹਿਰ ਜਾ ਬੈਠੀ ਐ ਵਿਚਾਲੇ ਤੀ ਅੱਜ।
ਕੋਈ ਨਾ ਦੌੜ ਕੇ ਬੈਠੀ ਸੀ।
ਆਉਣੇ ਪੁੱਤ ਘਰੇ।
ਵੀ ਨਹੀਂ ਢੂਕਣਾ ਕੁੱਟਿਆ ਜਾਂਦਾ ਹੈ।
ਜੇ ਸ਼ਹਿਰ ਜਾ ਉੱਡ ਗਈ।
ਜਮੀ ਨੀ ਕਰਦੀ ਹੈਗੀ।
ਮੈਂ ਤਾਂ ਉੱਠੀ ਨਹੀਂ, ਮੈਨੂੰ ਪਤਾ ਸੀ।
ਲਾਸਟ ਵਾਲਾ ਸੀਨ ਦੀ ਫਿਰ ਕਹਿੰਦੇ ਦੱਬ ਕੇ ਕੱਢਦੀ ਹੈ ਕਹਿੰਦੇ ਨੇ ਫਿਰ।
ਹੋਰ ਹੋਰ।
ਕਿੱਥੇ ਰਹਿ
ਫੇਰ ਤਾਂ ਭਖਿਆ ਜਿਹਾ ਕੰਮ ਚੱਲਦਾ ਹੀ ਆ।
ਤੇ ਟਾਈਮ ਉੱਪਰ
ਕੀ ਹੋ ਗਿਆ ਪੁੱਤ? ਕੀ ਕਹਿੰਦਾ ਕਾਕਾ? ਬਾਹਰ ਜਾਣ ਨੂੰ ਕਹਿੰਦਾ ਗਾ? ਨਾ ਪੁੱਤ, ਬਾਹਰ ਹੀ ਨਾ ਪਈ ਜੀ, ਕਾਕੇ ਨੂੰ ਠੰਡ ਲੱਗ ਜੂਗੀ।
ਸਕੂਲ ਜਾਊਂਗਾ।
ਬੂਆ ਕੱਢ ਦੇ ਬਾਹਰੇ, ਬੂਆ ਨੂੰ ਕਹਦੇ ਬਾਹਰੇ ਨਾ ਕੱਢੇ। ਹਾਂ, ਘਰੇ ਰੱਖੀ ਕਹਦੇ ਕਾਕੇ ਨੂੰ। ਮੈਂ ਕਹਿੰਦੇ ਵਜੇ ਆਉਂਗੀ ਪੁੱਤ? ਮੈਂ ਆ ਜੂੰਗੀ ਬਸ, ਮੈਂ ਵੱਜ ਕੇ ਲਾ ਲਾ 4 ਕੁ ਵੱਜ ਗਏ ਹਨਾ।
5 ਵਜੇ ਆ ਜਾਊਂਗੀ।
5 ਵਜੇ ਆ ਜੂੰਗੀ। ਹਾਂ, ਸਕੂਟਰ ਲੈ ਕੇ, ਹਾਂ, ਸਕੂਟਰ ਲੈ ਕੇ ਆਉਂਗੀ ਪੁੱਤ। ਹਾਂ ਹਾਂ, ਛੇਤੀ ਆ ਜੂੰਗੀ ਪੁੱਤ, ਮੈਂ ਤਾਂ ਸਾਜਰੇ ਆ ਜੂੰਗੀ। ਹਾਂ, ਠੀਕ ਆ। ਹਾਂ, ਮੈਨੂੰ ਫੋਨ ਕਰਿਆ ਦੀ। ਕਾਹਦੇ ਵਾਸਤੇ ਕਰਿਆ ਦੀ? ਬੂਆ ਨੇ ਕਰਿਆ ਦੀ? ਕਾਹਦੇ ਵਾਸਤੇ? ਹਾਂ, ਫਿਰ ਬੂਆ ਨੇ ਕੱਟ। ਅੱਛਾ, ਚਾਹ ਪੀ ਲਈ ਤੈਂ?
ਹਾਂ, ਪੀ ਲਈ।
ਅੱਛਾ।
ਕਾਕੇ ਨੇ ਦੁੱਧ ਪੀ ਲਿਆ?
ਹਾਂ, ਕਾਕਾ ਸੋਇਆ ਪਿਆ ਸੀ। ਠੀਕ ਆ ਪੁੱਤ, ਚੰਗਾ। ਅੱਛਾ, ਪੁੱਟ ਕਰਤੀ ਸੀ ਪਹਿਲਾਂ ਬੂਆ ਦਾ ਤੇ ਬਾਥਰੂਮ ਕਰਤਾ ਫਿਰ। ਠੀਕ ਆ ਪੁੱਤ, ਠੀਕ ਆ।
ਤੈ ਧੋਤਾ ਤੀ ਕਹਿੰਦੇ।
ਚੁੰਨੀ ਲੈ ਲਈ ਬੂਆ ਨੇ। ਠੀਕ ਆ ਪੁੱਤ, ਤੂੰ ਰੋਈ ਤਾਂ ਨਹੀਂ?
ਨਾ, ਤੂੰ ਬੜੀ ਬਣਾ।
ਚੁੱਪ ਤੀ, ਸਿਆਣੀ ਆ ਬਿੱਤੀ ਹੈ ਨਾ। ਹਾਂ ਪੁੱਤ, ਰੁਕ ਆਇਆ। ਹਾਂ, ਠੀਕ ਹੈ। ਅੱਛਾ, ਹਾਂ, ਸਿਆਣੀ। ਠੀਕ ਆ।
ਦਾਖ ਦੇਖੋ ਕਿੱਡੀ ਮੋਟੀ ਆ, ਲੈ ਕੇ ਜਾਣੀ ਐ ਲੱਗਦੇ ਨੇ ਦਾਖਾਂ।
ਸਿਆਲ ਚ।
ਉਹ ਲੱਗ ਰਹੀ ਕਿੱਡੀ ਦਾਖ ਲਈ।
ਸਿਆਲ ਚ ਦੁੱਧ ਚ ਪਾ ਕੇ ਪੀ ਲਿਆ ਕਰਿਓ।
ਹੈਗੀ ਕੋਠੀ ਇਹਨਾਂ ਨੂੰ ਦੇਣ ਦੀ ਲੋੜ ਹੈਗੀ।
ਉਹੀ ਕਹਿੰਦੀ ਆ ਮਮਤਾ ਨੂੰ।
ਹਾਂ, ਰੁਪਏ ਨੂੰ।
ਐ ਲੱਗਦੇ ਨੇ ਦਾਖਾਂ।
ਇਹਨੂੰ ਫੜੋ ਬੱਚਾ ਤੋਂ ਜਾ ਜਾ ਇੱਧਰ ਆਓ ਤੁਸੀਂ, ਉੱਧਰ ਜਾਣਾ ਫਿਰ ਚੱਲ ਇੱਧਰ ਆਓ ਤੁਸੀਂ, ਇੱਧਰ ਆ ਯਾਰ।
ਆਇਓ ਚਲੋ ਲੈ ਕੁੜੀ।
ਆ ਬਾਈ, ਕਿਵੇਂ ਕਰੀਏ?
ਬਾਈ ਆ।
ਦੱਸ ਤਾਂ ਬਾਬੇ ਨੇ।
ਅਰੇ ਖੜੇ ਨਾ ਸੀ ਨਾ।
ਇਹ ਸਾਡੀ ਪਾਰਟੀ ਚ ਕਿਵੇਂ ਆ ਗਈ?
ਤੁਸੀਂ ਇਹਨੂੰ ਫੜੋਗੇ ਤੇ ਵਾਂਗੂ ਵਿਚਾਰਾ ਹੁਣ ਬਾਹਾਂ ਤੋਂ।
ਫੜ ਲਓ।
ਵੇਖੇ ਤੂੰ ਅਕਸ ਕਰੀ ਫੋਟੋ ਆ, ਮੈਂ ਤੂੰ ਅਕਸ ਕਰੀ ਦੇਣਾ।
ਤੁਸੀਂ ਇਹਨੂੰ ਫੜੋਗੇ ਜੀ ਬਾਹਾਂ ਤੋਂ।
ਜੇ ਪਿਛਲੀ ਵਾਰ ਫੜਿਆ ਸੀ। ਆ ਬਾਹਰ ਬਾਹਰ ਥੱਲੇ ਨਾ ਮੇਰੇ ਖਵਾਰ ਦੋ ਅਸੀਂ ਚੰਗੀ ਤਰ੍ਹਾਂ।
ਸਿੱਧੇ ਖੜੋ ਤੇ ਸਿੱਧੇ ਐ ਖੜੋ, ਸਿੱਧੇ ਨਹੀਂ ਖੜੋ।
ਐ ਮੇਰੀ ਬਾਹ ਫੜੀ।
ਮੈਂ ਬੈਠਾ ਹੀ ਮੂਰੇ ਫਿਰ।
ਅਮਦਾ ਤੂੰ ਇੱਧਰੋਂ ਮੇਰੀ ਬਾਹ ਫੜੀ ਹੋਈ ਦੀ ਆ ਪਿੱਛੇ। ਸਿੱਧਾ ਤੂੰ ਇੱਧਰ ਆ।
ਉਧਰ ਆ ਕੁੜੀ ਦੇ।
ਮੈਂ ਉਰੇ ਕਰਦਾ, ਮੈਂ ਕਹਿੰਦਾ ਉਰੇ ਕਰ, ਉਰੇ।
ਮਮਤਾ ਬੈਠ।
ਇਹਨੇ ਬਸ ਐ ਫੜੀ ਹੋਈ।
ਇੱਥੇ ਬਾਹਰ ਦਿਖਾ ਉਰੇ।
ਪਾਪਾ ਜੀ ਕੋਲ ਬੈਠੋ।
ਉਹਨਾਂ ਨੂੰ ਸਾਰਾ ਦਿਨ ਲੱਗ ਜਾਂਦਾ।
ਉਹ ਨਹੀਂ ਭਾਈ, ਤੁਸੀਂ ਤਾਂ ਗਲਤ ਜਗ੍ਹਾ ਲੈ ਲਿਆ, ਉਹ ਤਾਂ ਡਰਾਮਾ ਕਰਿਆ ਹੋਇਆ।
ਚਲੋ ਡਰਾਮਾ।
ਤੁਸੀਂ ਇਹਦੇ ਪਿੱਛੇ ਹੋ ਜਾਓ, ਮੰਜੇ ਦੇ ਬਰਾਬਰ ਹੈ ਮੰਜੇ ਦੇ ਪਿੱਛੇ। ਇੱਧਰ ਤੁਸੀਂ ਉੱਥੇ ਖੜੋ ਜੀ ਪਿੱਛੇ ਤੇ ਹਾਰਿਆਂ ਦੇ ਪਿੱਛੇ ਨੂੰ ਬਰਾਬਰ ਹੋਣਾ ਹੈ ਇੱਥੇ। ਇੱਧਰ ਦੂਰ ਤੱਕ ਬਾਜ ਪਈ ਜਾਂਦੀ ਹਾਂ।
ਆ ਜਗ੍ਹਾ ਕਿਹਦੀ? ਮੈਂ ਬਹਿ ਕੇ
ਇੱਧਰ ਮੱਗਰ ਆਊਗਾ ਇੱਧਰ ਹੀ, ਇਹ ਦੇਖੋ।
ਉਧਰ ਉਧਰ ਉਧਰ।
ਆ ਦੇਖੋ।
ਹਾਂ, ਮੰਗਾ ਉਧਰ ਜਿਆਦੇ ਖਾਲੇ ਚ ਵੜ ਗਿਆ।
ਸਾਰੇ ਪਾ ਹੈ ਆ ਯਾਰ ਉਹ ਉਧਰ ਉੱਪਰ ਨੂੰ ਚਰਨ ਉਹਦੇ ਪਿੱਛੇ ਉਧਰ। ਹਾਂ, ਤੁਸੀਂ ਕਹਾਂ ਹੋ ਜੀ ਮਾੜਾ ਜਿਹਾ ਵਿਚਾਲੇ।
ਸਾਫ ਹੋ ਗਿਆ।
ਹਾਂ, ਉਰੇ ਦੇਖੋ, ਤੁਸੀਂ ਇਹਨੂੰ ਫੜੋ ਯਾਰ।
ਘਸ ਗਿਆ ਇਹ, ਜਿੱਥੇ ਹੱਥ ਪਈ ਜਾਂਦਾ ਉੱਥੋਂ ਹੀ ਜਿਆਦੇ ਚਿੱਟਾ ਹੋਈ ਜਾਂਦਾ, ਹੇਠਾਂ ਤੋਂ ਕਾਲਸ ਫੜ ਰਿਹਾ।
ਪੁੱਠਾ ਪੁੱਠਾ ਫੜਨ ਲੱਗ ਗਿਆ ਹੁਣ ਇਹਨੂੰ।
ਹਾਂ ਹਾਂ, ਚੱਲ ਗਿਆ ਬਈ ਖਿੱਚੀ।
ਸਿੱਧਾ ਇਧਰ ਨੂੰ ਰੱਖੋ ਤੁਸੀਂ।
ਤੂੰ ਐਕਸ ਕਰਕੇ ਦੇਖੀ ਫੋਟੋ ਹੁਣ, ਫਿਰ ਪਿੱਛੇ ਹੋ ਜੀ ਨਾ ਹੋ ਜਾਂਦਾ, ਤੂੰ ਐਕਸ ਕਰੀ।
ਦੱਬਦੀ ਐ ਸੰਗੀ।
ਹਾਂ ਹਾਂ, ਜੋ ਹੋਇਆ ਨਾ ਹੋ ਜਾਂਦਾ, ਸਾਫ ਆਊਗੀ ਪੂਰੀ ਹਨਾ।
ਤੁਸੀਂ ਕਹਾਂ ਫੜ ਲਵਾਂ ਬਸ, ਇੱਧਰ ਹੀ ਫੜ ਲੈ ਤੇ ਕਹਾਂ ਨਾਰਮਲ। ਚੱਲ ਮਾੜਾ ਇੱਧਰ ਨੂੰ ਤੁਸੀਂ ਬਾਪੂ ਇੱਧਰ ਨੂੰ। ਹਾਂ ਵੀ ਹਾਂ, ਤੇ ਬਾਪੂ ਮੰਗੇ ਨੂੰ ਕਰ ਰਿਹਾ ਕੁਛ ਪਰ ਉਹ ਰੱਖਾ ਪੁੱਤਰਾ। ਤੂੰ ਰੁਕੋ ਨਹੀਂ ਕਰਿਆ ਮਗਰਾ ਕੁਛ।
ਹੈ ਲਾਣੇਦਾਰਾ।
ਮੱਗਰ, ਤੂੰ ਕਿੱਧਰ ਨੂੰ ਕਰਨਾ ਬੁਰਾ?
ਅੱਜ ਦਾ ਕੱਟਾਂਗੇ।
ਮੇਰੀ ਗੱਲ ਸੁਣਾ, ਗੇਟ ਤੇ ਥ੍ਰੈਡ ਬਹੁਤ ਚੱਕ, ਗੇਟ ਤੇ ਥ੍ਰੈਡ ਬਹੁਤ ਚੱਕ ਕੇ ਦੇਖ। ਕਹਿੰਦੀ ਆ ਗੇਟ ਦੇ ਵਿੱਚ ਥ੍ਰੈਡ ਪਿਆ।
ਹਾਂ।
ਅੱਗੇ ਰੱਖੋ ਜਾਂ ਤੇ ਨਿਕਲ ਬਈ ਪੈਸੇ।
ਉਹ ਸਾਹਮਣੇ ਜਿੱਥੇ ਜਿੱਥੇ ਮੇਰੀ ਨਿਗਾਹ
ਉਹ ਵੀ ਚੱਕ ਕੇ ਰੱਖੋ ਕੀ।
ਉੱਥੇ ਰੱਖ ਕੇ ਅਸੀਂ ਫੋਟੋ ਕਰਾ ਰਹੇ ਸੀ। ਕੁੱਤਾ ਆਪਦੇ ਘਰ ਵਾਲੀ ਨੂੰ ਉਹ ਭਰਵੱਟੇ ਕਰਾ ਲੂ, ਉਹ ਚੱਕ ਥ੍ਰੈਡ।
ਆਪਦੀਆਂ ਗੱਲਾਂ ਕਰ ਲਿਆ ਕਰੋ ਵਿੱਚੇ ਹੀ, ਫਲਾਣਾ ਕੰਮ ਕਰਨਾ।
ਕੀ ਆ?
ਪੂਰੇ ਘਰੋਂ ਕੱਢ ਬੀਬੀ ਬਾਹਰ ਬੈਠੀ ਆ।
ਹੋਰ 4 ਵਜੇ ਕੱਢੇ ਦਿੰਦੇ ਹੁੰਦੇ ਆ।
ਨੂੰ ਕੱਢ ਦਾਂਗੇ। ਆ ਲਓ ਤੁਸੀਂ ਥੋੜਾ ਸਾਈਡ।
ਉਹ ਪਾਣੀ ਚ।
Thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਹਾਡੇ ਸਹਿ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਵੀ ਤੁਸੀਂ thank
ਬੌਲੀ ਤਾਂ ਹੈਗੀ ਆ ਇਹ।
ਸਾਰੇ ਮਾਰ ਦਾਂਗੇ ਉਹਦੇ।
ਉਹ ਪਿਚਕਾਰੀ ਨਾਲ ਨਾ ਲਾਈ, ਪੋਚੇ ਨਾਲ ਲਾ ਦੀ। ਦੋ ਤਿੰਨ ਵਾਰ ਪੋਚਾ ਭਿਉਂ ਕੇ ਸੁਕਾ ਕੇ।
ਪੋਚੇ ਨਾਲ ਲਾ ਦਾਂਗੇ।
ਨਹੀਂ ਸੁਸ਼ਮਾ।
15 ਦਿਨ।
ਸੁਸ਼ਮਾ।
ਟੀਕਾ ਫਿਰ ਆਪ ਲਾ ਦਿਆ ਕਰੋ ਜੀ।
ਸੁਸ਼ਮਾ।
ਉਹਦੋਂ ਪੁੱਛ ਲਓ ਡਾਕਟਰ ਕਿੰਨੀਆਂ ਐਮਐਲ ਲੱਗੂ ਆਪ ਲਾ ਦਿਆ।
ਸੁਸ਼ਮਾ, ਸੁਸ਼ਮਾ ਤਾਂ ਠੰਡ ਲੱਗਦੀ ਆ ਹੁਣ।
ਠੰਡ ਲੱਗਦੀ ਉਹਨੂੰ। ਕਿਹੜੇ ਖੜਾ ਹੋ ਜਾ, ਹੋ ਖੜਾ ਤੈਨੂੰ।
ਖੜੀ ਹੋ ਜਾ।
ਖੜੀ ਹੋ ਤਾਂ ਖੜੀ, ਖੜੀ ਹੋ, ਖੜੀ ਹੋ ਜਾ 2 ਮਿੰਟਾਂ ਸੋਨੀ, ਖੜੀ ਹੋ।
ਡੈਡੀ ਦੀ ਸੋਨੀ ਆ। ਡੈਡੀ ਤਾਂ ਵਿਹਲਾ ਹੁੰਦਾ ਇਸੇ ਨਾਲ।
ਖੜੀ ਹੋ ਜਾ, ਖੜੀ ਹੋ ਜਾ, ਹੋ ਜਾ।
ਆ ਦੇ ਹੋ ਗਈ।
ਇਹਦਾ ਬਹੁਤ ਹਣਾ ਇਹ ਹਨਾ, ਇਹ ਠੰਡ ਹਨਾ।
ਹਾਂ, ਠੰਡ ਮੰਨਦੀ ਆ ਤੇ।
ਹੋਰ।
ਵੀਰੇ ਜੋ ਉੱਥੋਂ ਜੀ ਤੁਹਾਡੀ
ਠੰਡ ਮੰਨਦੇ, ਠੰਡ ਠੰਡ ਮੰਨਦਾ ਤੂੰ।
ਉਹ ਭਰ ਲਿਆ ਕਰੋ।
ਜਵਾਖਾਂ ਵਰਗੀ ਹੈ ਇਹ ਵੀ, ਜਵਾਖਾਂ ਵਰਗੀ ਹੈ ਨਾ।
ਹੋਰ।
ਬੜਾ ਪਿਆਰ ਕਰਦੀ।
ਬਾਲਾ ਪਿਆਰ ਕਰਦੀ ਆ।
ਬਹੁਤ ਪਿਆਰ ਕਰਦੇ। ਹੋਰ ਹਜੀ ਮਾੜਾ ਜਿਹਾ ਕਹੇ ਉਹਦੀ ਖੜੀ ਹੋ ਜੂਗੀ, ਖੜੀ ਹੋ ਜਾ।
ਸਵੇਰੇ ਧਾਰ ਕੱਢਣੇ ਮੰਗੇ, ਖੜੀ ਹੋ, ਚੱਲ ਖੜੀ ਹੋ ਜਾ।
ਉਹਦੀ ਨਾਲ ਦੀ ਐ ਬੈਠ ਵੀ ਜਾਊਗੀ, ਬੜੀ ਖੇਚਲਾ ਕਰਨੀ ਪੈਂਦੀ ਜੇ ਹੁਣ ਕਹੇ ਬਹਿ ਜਾ, ਉਹਦੀ ਛਾਲ ਮਾਰੂਗੀ, ਬਹਿ ਥੱਲੇ ਬੈਠੀ।
ਡੈਡੀ ਦਾ ਬਾਤ ਚੱਲਦੇ ਇਹਨੂੰ ਸਤਿ ਸ੍ਰੀ ਅਕਾਲ ਬੁਲਾਉਣੀ ਸਿੱਖਿਆ।
ਹਾਂ।
ਇਹਦੇ ਮੰਗੇ ਪਤਾ ਕੀ ਆ, ਇਹਦੇ 10 ਮਿੰਟ ਆਪਣੇ ਤੇ ਹੱਥ ਫੇਰਦੇ ਉਹਦੀ ਬਈ ਨਾਲ ਦੀ ਨਾਲ ਐਨ।
ਉਹਦੀ ਬਈ। ਬਹਿੰਦੀ ਲੈ ਬਾਈ।
ਆ ਤਾਂ ਕਹਿੰਦੀ ਮੈਂ ਤਾਂ ਗਲ ਲੱਗ ਕੇ ਜੱਫੀ ਪਾ।
ਹਾਂ, ਬਹਿ ਜਾ ਕਰੋ, ਬਹਿ ਜਾ। ਅੱਛਾ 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 ਅੱਛਾ, ਬਹਿ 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 ਜਾ, ਬਹਿ ਜਾ, ਬਹਿ ਜਾ, ਬਹਿ ਜਾ। ਤੈਨੂੰ ਦੱਸਣ ਲੱਗਾ, ਬਹਿ ਜਾ। ਜੇ ਨਾ 2 ਮਿੰਟਾਂ 'ਚ ਬੈਠੀ, ਤੇਰੇ ਥੱਪੜ ਲਾਉਂ ਤੇਰੇ ਮੈਂ। ਬਹਿ ਜਾ, ਬਹਿ ਬਹਿ ਬਹਿ, ਬੈਠ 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 ਬੈਠ। ਅੱਛਾ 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 ਅੱਛਾ, ਬੈਠ ਬੈਠ ਬੈਠ। ਤੈਨੂੰ ਤੇ ਆ ਮੈਂ ਬਹਿ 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 ਬਹਿ। ਇਹ ਗਿਰਦੀ ਹੈ ਫਿਰ, ਇਹ ਤਾਂ ਹੀ ਕਰਦਾ।
ਮੂੰਹ ਦੇਖੇ ਮੂੰਹ
ਕਿ ਬਲੇਡ ਦੇ ਜੂੜਾ ਕਰ ਰੱਖਿਆ ਇਹਨੇ।
ਅੱਛਾ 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 ਅੱਛਾ, ਬੈਠ ਬੈਠ।
ਸਰਫ ਨਾਲ ਹੀ ਨਮਾ ਰਿਹਾ ਦਵਾਈ ਕੁਛ ਤਾਂ ਫਰਕ
ਆਦੀ ਮੇਰੇ।
ਕਾਹਨੂੰ ਮੂੰਹ ਬਣਾਈ ਜਾਂਦੇ ਹੋ ਡੈਡੀ ਕੱਪੜਿਆਂ ਤੇ?
ਜਦ ਪਤਾ ਨਹੀਂ ਮੈਂ ਕਿੱਥੇ ਨੇ।
ਆਹ ਤੋਂ।
ਬਸ ਆ ਗਏ ਸਮਝ। ਚਾਰ ਆ ਗਏ, ਪੰਜ ਤੇ ਆ ਜਾਣਗੇ ਬਸ। ਲਓ ਜੀ, ਵੀਡੀਓ ਹੋ ਗਈ ਖਤਮ, ਸਮਾਪਤ।